ਪੈਪਸੂ ਰੋਡਵੇਜ਼ ਦੇ ਸਾਬਕਾ ਚੇਅਰਮੈਨ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਰੋਪੜ ਦੇ ਪ੍ਰਧਾਨ ਜ਼ੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜਿਨ੍ਹਾਂ ਦੀ ਕੁਝ ਦਿਨ ਪਹਿਲਾਂ ਹੀ ਮੌਤ ਹੋ ਗਈ ਸੀ ਬਿਮਾਰੀ ਦੇ ਕਾਰਨ ਪੀਜੀਆਈ ਵਿਖੇ, ਉਹਨਾਂ ਦੀ ਅੱਜ ਅੰਤਿਮ ਯਾਤਰਾ ਮੌਕੇ, ਜੋ ਕਿ ਪ੍ਰਭ ਆਸਰਾ ਪਟਿਆਲਾ ਤੋਂ ਸ਼ੁਰੂ ਕੀਤੀ ਗਈ, ਜਿਸ ਵਿੱਚ ਹਜ਼ਾਰਾਂ ਹੀ ਗਿਣਤੀ ਵਿੱਚ ਉਹਨਾਂ ਦੇ ਚਹੇਤਿਆਂ ਵੱਲੋਂ ਭਾਗ ਲਿਆ ਗਿਆ। ਅੰਤਿਮ ਯਾਤਰਾ ਵਿੱਚ ਜੋ ਕਿ ਕੁਰਾਲੀ ਹੁੰਦੇ ਹੋਏ ਇਲਾਕੇ ਦੇ ਕਈ ਪਿੰਡਾਂ ਵਿੱਚ ਹੁੰਦੀ ਹੋਈ ਲੰਘੀ। ਹਰੇਕ ਥਾਂ ਤੇ ਹਰੇਕ ਪਿੰਡ ਵਾਸੀਆਂ ਵੱਲੋਂ ਸੜਕਾਂ ਉੱਪਰ ਰੋਕ ਕੇ ਉਹਨੂੰ ਫੁੱਲਾਂ ਦੀ ਵਰਖਾ ਕੀਤੀ ਗਈ, ਨੀਮ ਅੱਖਾਂ ਨਾਲ ਵਿਦਾਈ ਦਿੱਤੀ ਗਈ। ਕੋਈ ਇਹੋ ਜਿਹਾ ਸ਼ਖਸ ਹੀ ਹੋਏਗਾ ਜਿਹਦੇ ਅੱਖਾਂ ਨੀਮ ਨਾ ਹੋਣ, ਕਿਉਂਕਿ ਜ਼ੈਲਦਾਰ ਸਤਵਿੰਦਰ ਚੈੜੀਆਂ ਇਹੋ ਜਿਹੇ ਸ਼ਖਸ ਸਨ ਕਿ ਹਰੇਕ ਦੇ ਦੁੱਖ ਸੁੱਖ ਵਿੱਚ ਵਿਚਾਰਦੇ ਸਨ, ਹਰੇਕ ਸਮੇਂ ਲੋਕਾਂ ਨਾਲ ਖੜਦੇ ਸਨ। ਇਸ ਮੌਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ, ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ, ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ, ਹਲਕਾ ਖਰੜ ਤੋਂ ਵਿਜੇ ਸ਼ਰਮਾ ਟਿੰਕੂ, ਕਾਂਗਰਸੀ ਆਗੂ ਰਵਿੰਦਰ ਸਿੰਘ ਬਿੱਲਾ, ਜ਼ਿਲ੍ਹਾ ਪ੍ਰਧਾਨ ਕਾਂਗਰਸ ਰੋਪੜ ਮੋਹਾਲੀ ਦੇ ਰਣਜੀਤ ਸਿੰਘ ਜਿੱਤੀ, ਸੀਨੀਅਰ ਕਾਂਗਰਸੀ ਕਮਲਜੀਤ ਸਿੰਘ ਚਾਵਲਾ, ਰੋਪੜ ਤੋਂ ਕਾਂਗਰਸ ਸੀਨੀਅਰ ਆਗੂ ਵਰਿੰਦਰ ਸਿੰਘ ਢਿੱਲੋਂ, ਓਮੀ ਸੋਨੀ ਤੇ ਯੂਥ ਆਗੂ ਦਵਿੰਦਰ ਬਾਜਵਾ, ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ, ਪ੍ਰਭ ਆਸਰਾ ਦੇ ਪ੍ਰਮੁੱਖ ਭਾਈ ਸ਼ਮਸ਼ੇਰ ਸਿੰਘ ਅਤੇ ਹੋਰ ਮੁੱਖ ਤੌਰ ਤੇ ਬਾਬਾ ਹੰਸਾਲੀ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਵੱਲੋਂ ਵੀ ਫੁੱਲ ਸ਼ਰਧਾ ਦੇ ਭੇਟ ਕੀਤੇ ਗਏ। ਇਸ ਮੌਕੇ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਵੱਲੋਂ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਗਿਆ। ਆਹ ਤੁਹਾਨੂੰ ਦਿਖਾਉਂਦੇ ਹਾਂ ਭਾਵੁਕ ਕਰਨ ਵਾਲੀਆਂ ਤਸਵੀਰਾਂ, ਕਿਸ ਤਰ੍ਹਾਂ ਹਰ ਤਰ੍ਹਾਂ ਦੀ ਹਜੂਮ ਪਹੁੰਚਿਆ, ਕਿਵੇਂ ਸਭ ਦੀਆਂ ਅੱਖਾਂ ਰੋ ਰੋ ਕੇ ਬੁਰਾ ਹਾਲ ਹੋ ਰਹੀਆਂ ਸਨ। ਉਹਦੇ ਅ, ਪਾਰਥਿਵ ਸਰੀਰ ਨੂੰ ਉਹਦੇ ਭਰਾ ਅਵਤਾਰ ਸਿੰਘ ਅਤੇ ਭਰਾ ਜ- ਜੋਗਾ ਸਿੰਘ ਵੱਲੋਂ, ਜੋ ਕਿ ਇਟਲੀ ਤੋਂ ਆਏ ਪੁੱਜੇ ਸਨ, ਉਹਨਾਂ ਵੱਲੋਂ ਅੱਗ ਅਗਨੀ ਭੇਟ ਕੀਤੀ ਗਈ।
ਕਾਂਗਰਸ ਪਾਰਟੀ ਵਾਸਤੇ ਤਾਂ ਬਹੁਤ ਵੱਡਾ ਨੁਕਸਾਨ ਹੈ ਹੀ ਹੈ, ਇਲਾਕੇ ਵਾਸਤੇ, ਆਮ ਲੋਕਾਂ ਵਾਸਤੇ। ਜਿਸ ਪ੍ਰਕਾਰ ਲੋਕਾਂ 'ਚ ਵਿਚਰਦੇ ਸਨ, ਗੁਰਸਿੱਖ ਸਨ ਔਰ ਹਰ ਵਿਅਕਤੀ ਨਾਲ ਮਿੱਠ ਬੋਲੜੇ ਸਨ ਔਰ ਆਪਦੇ ਪਿਆਰ ਦੀ ਮਹਿਕ ਜਿਹੜੀ ਹੈ ਪੂਰੇ ਇਲਾਕੇ ਦੇ ਵਿੱਚ ਉਹਨਾਂ ਨੇ ਛੱਡੀ। ਨਾ ਕੇਵਲ ਇਲਾਕੇ ਦੇ ਵਿੱਚ, ਮੈਨੂੰ ਦੱਸ ਰਹੇ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਜੀਤੀ ਜੀ ਕਿ ਜਿੱਦੇ ਲੈ ਕੇ ਆਏ ਉਹਨਾਂ ਨੂੰ ਉੱਥੋਂ ਤੇ ਕੁਰਾਲੀ ਦੇ ਵਿੱਚ ਕਈ ਥਾਵਾਂ ਤੇ ਸਾਥੀਆਂ ਨੇ, ਉਹਨਾਂ ਨੂੰ ਚਾਹਣ ਵਾਲਿਆਂ ਨੇ, ਪਿਆਰ ਕਰਨ ਵਾਲਿਆਂ ਨੇ ਆਪਦਾ ਸ਼ਰਧਾ ਦੇ ਫੁੱਲ ਭੇਟ ਕੀਤੇ। ਔਰ ਅੱਜ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਾਰੇ ਅਸੀਂ, ਰਾਣਾ ਸਾਹਿਬ, ਸਿੱਧੂ ਸਾਹਿਬ, ਚੰਨੀ ਸਾਹਿਬ, ਸਾਰੇ ਸਾਥੀ ਸੰਗੀ ਅੱਜ ਆਪਦੇ ਰੰਗਲੇ ਸਾਥੀ ਨੂੰ ਵਿਦਾ ਕਰਨ ਵਾਸਤੇ ਆਏ ਹਾਂ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਰਾਹੀਂ ਮੈਂ ਆਪਦੇ ਉਸ ਸਾਥੀ ਦਾ ਧੰਨਵਾਦ ਕਰ ਸਕਾਂ ਜਿਸ ਪ੍ਰਕਾਰ ਪਾਰਟੀ ਦੇ ਵਾਸਤੇ ਉਹਨੇ ਕੰਮ ਕੀਤਾ। ਲੇਕਿਨ ਅੰਤ ਵਿੱਚ ਇਹੀ ਹੈ ਵੀ ਜਦੋਂ ਜਿਸ ਠਾਕੁਰ ਕੋ ਨਾਹੀ ਚਾਰਾ, ਉੱਥੇ ਅੱਗੇ ਫਿਰ ਸਿਰ ਝੁਕ ਜਾਂਦਾ ਹੈ। ਔਰ ਸ਼ਰਧਾ ਦੇ ਫੁੱਲ ਭੇਟ ਕੀਤੇ ਅਸੀਂ ਸਾਰਿਆਂ ਨੇ ਸ਼ਰਧਾਂਜਲੀ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਥੀ ਸੰਗੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨਾ
ਘਾਟਾ ਕੋਈ ਮਿਣਿਆ ਥੋੜੀ ਜਾ ਸਕਦਾ ਜੀ। ਬਾਪ ਚਲਾ ਜਾਵੇ, ਪੁੱਤ ਚਲਾ ਜਾਵੇ, ਭਰਾ ਚਲਾ ਜਾਵੇ, ਤੁਹਾਡੀ ਸੱਜੀ ਬਾਂਹ ਚਲੀ ਜਾਵੇ, ਉਹ ਘਾਟਾ ਮਿਣਿਆ ਨਹੀਂ ਜਾ ਸਕਦਾ ਜੀ। ਘਾਟਾ ਸਮਝਦਾ ਕਿ ਇਹੋ ਜਿਹੇ ਸਾਥੀ ਅੱਜ ਕੱਲ ਸਿਆਸਤ ਦੇ ਵਿੱਚ, ਸਿੱਧੂ ਸਾਹਿਬ ਦੱਸੀ ਜਾਂਦੇ ਸੀ, ਕਿਸੇ ਨਾਲ ਕਦੇ ਨਾਰਾਜ਼ ਤਾਂ ਹੋਏ ਹੀ ਨਹੀਂ। ਕੇਪੀ ਸਾਹਿਬ ਕਹਿੰਦੇ ਜੇ ਕਿਸੇ ਨੇ ਹੋ ਵੀ ਜਾਣਾ ਤਾਂ ਉਹਦੇ ਘਰ ਆਪ ਚਲੇ ਜਾਣਾ। ਸੋ ਇਹੋ ਜਿਹੇ ਸਾਥੀਆਂ ਦਾ ਨੁਕਸਾਨ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ ਔਰ ਘਾਟਾ ਮਿਣਿਆ ਨਹੀਂ ਜਾ ਸਕਦਾ।
ਸਤਵਿ- ਸਤਵਿੰਦਰ ਸਿੰਘ ਜੀ ਚੈੜੀਆਂ, ਜਿਹੜੇ ਕਿ ਪੀਆਰਟੀਸੀ ਦੇ ਪੰਜਾਬ ਦੇ ਚੇਅਰਮੈਨ ਵੀ ਰਹੇ ਆ ਤੇ ਮੌਜੂਦਾ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਸੀ, ਉਹਨਾਂ ਦਾ ਜਿਹੜਾ ਅਚਾਨਕ ਬਹੁਤ ਹੀ ਥੋੜੀ ਉਮਰ 'ਚ, ਜਦ ਕਿ ਉਹ ਇਕਵੰਜਾ ਸਾਲ ਦੇ ਸੀ, ਇਸ ਉਮਰ 'ਚ ਜਿਹੜਾ ਉਹਨਾਂ ਦਾ ਅਕਾਲ ਚਲਾਣਾ, ਉਸਨੇ ਪੂਰੇ ਜ਼ਿਲ੍ਹੇ ਹੀ ਨਹੀਂ ਬਲਕਿ ਇਰਦ ਗਿਰਦ ਦੇ ਬਹੁਤ ਸਾਰੇ ਏਰੀਏ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਸੀ, ਖੇਡ ਪ੍ਰਮੋਟਰ ਸੀ, ਸਮਾਜ ਸੇਵੀ ਸੀ, ਰਾਜਨੀਤਿਕ ਤੌਰ ਤੇ ਵਿਚਰਦੇ ਸੀ ਤੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਕੋਈ ਟੂਰਨਾਮੈਂਟ ਹੁੰਦਾ ਸੀ, ਜਿੱਥੇ ਅੱਖਾਂ ਦਾ ਕੈਂਪ ਲੱਗਦਾ ਸੀ, ਜਿੱਥੇ ਕੋਈ ਹੋਰ ਸਮਾਜ ਸੇਵੀ ਕੰਮ ਕੰਮ ਹੁੰਦਾ ਸੀ, ਉੱਥੇ ਇਹਨਾਂ ਦੀ ਹਾਜ਼ਰੀ ਪੱਕੀ ਹੁੰਦੀ ਸੀ। ਤੇ ਘਾਟ ਏਰੀਏ ਨੂੰ ਇਹਨਾਂ ਦੀ ਬਹੁਤ ਇਹਨਾਂ ਨੇ ਅੱਗੇ ਮੇਰੇ ਨਾਲ ਵੀ, ਰਾਣਾ ਜੀ ਨਾਲ ਵੀ ਲੱਗ ਕੇ ਤੇ ਸਾਰੇ ਲੀਡਰਾਂ ਦੇ ਨਾਲ ਮਿਲ ਕੇ ਕੰਮ ਕਰਕੇ ਇਹਨਾਂ ਨੇ ਇਸ ਇਲਾਕੇ ਨੂੰ ਬਹੁਤ ਉੱਪਰ ਚੱਕਿਆ। ਤੇ ਅੱਜ ਲਗਭਗ ਸਾਰੇ ਹੀ ਜ਼ਿਲ੍ਹਿਆਂ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਅੰਤਮ ਸੰਸਕਾਰ ਤੇ ਆਏ। ਮੈਂ ਸਾਰੇ ਲੋਕਾਂ ਦਾ ਆਪਣੇ ਵੱਲੋਂ, ਕਿਉਂਕਿ ਮੇਰੇ ਨਾਲ ਮੇਰੇ ਇਲਾਕੇ ਦੇ ਵੀ ਸੀ, ਬਹੁਤ ਪਿਆਰ ਸੀ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਸੀ, ਸੋ ਮੈਂ ਸਾਰੇ ਇਲਾਕੇ ਦੇ ਜਾਂ ਹੋਰ ਜਿੰਨੇ ਵੀ ਲੋਕ ਇੱਥੇ ਆਏ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਉਹ ਬਹੁਤ ਪੱਕੀ ਸ਼ਖਸੀਅਤ ਸੀ। ਉਹ 'ਚ ਇੱਕ ਗੁਣ ਨਹੀਂ ਸੀ, ਉਹ ਧਾਰਮਿਕ ਤੌਰ ਤੇ ਬਹੁਤ ਨਿਪੁੰਨ ਸੀ, ਸਮਾਜਿਕ ਤੌਰ ਤੇ ਬਹੁਤ ਵੱਡਾ ਸੋਸ਼ਲ ਵਰਕਰ ਸੀ ਔਰ ਪੋਲੀਟੀਕਲ ਤੌਰ ਤੇ ਬਹੁਤ ਸਟਰੋਂਗ ਇੱਕ ਕਾਂਗਰਸ ਪਾਰਟੀ ਦਾ ਲੀਡਰ ਸੀ। ਔਰ ਖਾਸ ਕਰਕੇ ਇਕੱਲੇ ਇਹ ਪਿੰਡ ਚੈੜੀਆਂ ਦੀ ਜੇ ਅੱਜ ਪਪੂਲਰਿਟੀ ਹੈ ਤਾਂ ਉਹ ਜ਼ੈਲਦਾਰ ਸਾਹਿਬ ਕਰਕੇ ਹੈ ਕਿ ਉਹਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਇੱਕ ਜਗ੍ਹਾ ਬਣਾਈ।
ਔਰ ਦੋ ਜ਼ਿਲ੍ਹੇ ਖਾਸ ਤੌਰ ਤੇ ਮੋਹਾਲੀ ਤੇ ਰੋਪੜ ਜਿਹੜੇ ਹੈਗੇ ਨੇ, ਕੋਈ ਐਸਾ ਬੱਚਾ ਨਹੀਂ ਜਿਹੜਾ ਉਹਦੇ ਨਾਂ ਤੋਂ ਨਾ ਵਾਕਫ ਹੋਵੇ, ਕਿਉਂਕਿ ਉਹਨੇ ਹਰ ਕੋਨੇ ਜਾ ਕੇ, ਚਾਹੇ ਉਹ ਟੂਰਨਾਮੈਂਟ ਹੋਵੇ, ਚਾਹੇ ਕੋਈ ਸੋਸ਼ਲ ਕਾਜ਼ ਹੋਵੇ, ਚਾਹੇ ਗਰੀਬ ਲੜਕੀਆਂ ਦੀ ਸ਼ਾਦੀ ਹੋਵੇ ਜਾਂ ਕੋਈ ਪਾਰਟੀ ਦਾ ਪ੍ਰੋਗਰਾਮ ਹੋਵੇ, ਯਾਨੀ ਹਰ ਪ੍ਰੋਗਰਾਮ ਨੂੰ ਉਹਨੂੰ ਪਾਰਟਿਸਪੇਟ ਕਰਨਾ ਤੇ ਉੱਥੋਂ ਦੇ ਲੋਕਾਂ ਨਾਲ ਪਿਆਰ ਮੁਹੱਬਤ ਪੈਦਾ ਕਰਨਾ ਉਸ ਬੰਦੇ ਦੀ ਖਾਸੀਅਤ ਸੀ। ਮੈਂ ਪਹਿਲੇ ਜੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਮੈਂ ਦੇਖਿਆ ਵੀ ਸਿਆਸੀ ਤੌਰ ਤੇ ਸਾਡੇ ਬਹੁਤ ਵਾਰੀ ਮਨ ਮੁਟਾਵ ਹੋ ਜਾਂਦੇ ਨੇ, ਪਰ ਇੱਕ ਉਹ ਐਸਾ ਸ਼ਖਸੀਅਤ, ਐਸਾ ਬੰਦਾ ਸੱਜ- ਸੱਜਣ ਸੀਗਾ ਕਿ ਉਹਦਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਸੀ, ਸਭ ਦਾ ਹਰਮਨ ਪਿਆਰਾ ਸੀ। ਅੱਜ ਇਸ ਪਰਿਵਾਰ ਨੂੰ ਨਹੀਂ ਘਾਟਾ ਪਿਆ, ਪਾਰਟੀ ਨੂੰ ਬਹੁਤ ਵੱਡਾ ਘਾਟਾ ਹੈ ਤੇ ਸਮੁੱਚੇ ਇਸ ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ ਕਿ ਕਦੋਂ ਕਿਸੇ ਦਾ ਵੀ ਦਰਵਾਜ਼ਾ ਜੇ ਨਾ ਖੁੱਲ੍ਹਾ ਤਾਂ ਜ਼ਿਆਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ। ਅੱਧੀ ਰਾਤ ਨੂੰ ਆਵਾਜ਼ ਮਾਰੋ ਤਾਂ ਜ਼ੈਲਦਾਰ ਸਾਹਿਬ ਕਦੇ ਹੰਸਾਲੀ ਸਾਹਿਬ ਤੋਂ ਆ ਰਹੇ ਨੇ, ਕਦੇ ਗੰਡੂਆਂ ਤੋਂ ਆ ਰਹੇ ਨੇ, ਕਿ ਫੋਨ ਕਰੋ ਤਾਂ ਮੈਂ ਉੱਥੇ ਆ ਰਿਹਾ, ਸਿੱਧਾ ਤੁਹਾਡੇ ਕੋਲ ਆ ਜਾਣਾ। ਇਹੋ ਜਿਹਾ ਬੰਦੇ ਬਹੁਤ ਘੱਟ ਮਿਲਦੇ ਨੇ, ਪਰ ਮੈਂ ਤਾਂ ਇਹੀ ਕਹੂੰ ਵੀ ਸਾਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਪਾਰਟੀ ਨੂੰ, ਪਰਿਵਾਰ ਨੂੰ, ਦੋਸਤ ਮਿੱਤਰਾਂ ਨੂੰ ਤੇ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਸਾਰਿਆਂ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ।
ਦੇਖੋ, ਜ਼ੈਲਦਾਰ ਸਾਹਿਬ ਦੀ ਜਿਹੜੀ ਪਰਸਨੈਲਿਟੀ ਸੀ, ਉਹ ਬਹੁਤ ਪੱਖੀ ਸੀ। ਬੇਹੱਦ ਪਿਆਰ ਕਰਨ ਵਾਲੇ ਸੀ ਪਾਰਟੀ ਦੀ ਵਿਚਾਰਧਾਰਾ ਨੂੰ। ਉਹ ਸ਼ਖਸ ਸੀ ਜਿਹਨੂੰ ਆਪਾਂ ਆਪਣੀ ਜ਼ੁਬਾਨ 'ਚ ਕਹਿੰਦੇ ਕਿ ਉਹ ਟਕਸਾਲੀ ਕਾਂਗਰਸੀ ਸੀ। ਔਰ ਪਿਛਲੇ ਸਮੇਂ ਦੇ ਅੰਦਰ ਜਦ ਤੋਂ ਅਸੀਂ ਆ ਚੋਣ ਹਾਰੀ ਆ ਦੋ ਹਜ਼ਾਰ ਬਾਈ ਦੀ, ਔਰ ਪਾਰਟੀ 'ਚ ਬੜਾ ਜ਼ਬਰਦਸਤ ਕੰਮ ਕਰਨ ਦੀ ਲੋੜ ਸੀ, ਤਾਂ ਜ਼ੈਲਦਾਰ ਸਾਹਿਬ ਨੂੰ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਦਿੱਤੀ ਜ਼ਿਲ੍ਹੇ ਦੀ, ਤਾਂ ਬਖੂਬੀ ਨਿਭਾਈ ਹੈ ਉਹਨਾਂ ਨੇ। ਕੋਈ ਘੜੀ, ਕੋਈ ਮਿੰਟ, ਕੋਈ ਦਿਨ ਉਹਨਾਂ ਨੇ ਛੱਡਿਆ ਨਹੀਂ ਜਦੋਂ ਪਾਰਟੀ ਦੀ ਖਿਦਮਤ ਵਿੱਚ ਨਾ ਲਾਇਆ ਹੋਵੇ, ਔਰ ਪਾਰਟੀ ਨੂੰ ਬੇਮਿਸਾਲ ਮਜ਼ਬੂਤੀ ਪ੍ਰਦਾਨ ਕੀਤੀ। ਦੂਜੀ ਗੱਲ ਇਹ ਸੀ ਕਿ ਉਹ ਉੱਘੇ ਖੇਡ ਪ੍ਰਮੋਟਰ ਸੀ। ਜਿੱਥੋਂ ਤੱਕ ਖੇਡਾਂ ਦਾ ਤਅੱਲੁਕ ਸੀ, ਜਿੱਥੇ ਮਰਜ਼ੀ ਕਿਸੇ ਵੱਡੀ ਥਾਂ, ਛੋਟੀ ਥਾਂ, ਪਿੰਡ, ਗਲੀ, ਸ਼ਹਿਰ, ਜਿੱਥੇ ਵੀ ਕਿਤੇ ਖੇਡਾਂ ਦਾ ਸਮਾਗਮ ਹੁੰਦਾ ਸੀ, ਜ਼ੈਲਦਾਰ ਸਾਹਿਬ ਜ਼ਰੂਰ ਪਹੁੰਚਦੇ ਸੀ, ਔਰ ਜਿਹਦਾ ਸਮੁੱਚੇ ਤੌਰ ਤੇ ਲਾਭ ਵੀ ਸਾਨੂੰ ਫਿਰ ਬਤੌਰ ਪਾਰਟੀ ਮਿਲਦਾ ਸੀ। ਸੋ ਸਾਡਾ ਰੰਗਲਾ ਸਾਥੀ ਸੀ, ਬੜਾ ਨਰਮ ਤਬੀਅਤ ਦਾ ਆਦਮੀ ਸੀ, ਕਦੇ ਕਿਸੇ ਦੇ ਸਿਰ ਨਹੀਂ ਸੀ ਆਉਂਦਾ, ਔਰ ਉਹਦੇ 'ਚ ਸਮਰੱਥਾ ਸੀ ਸਭ ਨੂੰ ਨਾਲ ਲੈ ਕੇ ਚੱਲਣ ਦੀ, ਔਰ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਇੱਕ ਉਹਦੇ 'ਚ ਪਰੋ ਕੇ ਉਹਨੇ ਕੰਮ ਕੀਤਾ। ਬੇਮਿਸਾਲ ਘਾਟਾ ਸਾਨੂੰ, ਬਹੁਤ ਹੀ ਦਿਲ ਨੂੰ ਟੁੰਬਣ ਵਾਲੀ ਇਹ ਘਟਨਾ ਹੋਈ ਹੈ। ਅਚਾਨਕ ਉਹ ਸਾਡੇ ਕੋਲ ਚਲੇ ਗਏ। ਪਰਿਵਾਰ ਨੂੰ ਘਾਟਾ, ਪਾਰਟੀ ਨੂੰ ਘਾਟਾ, ਆਮ ਸਮਾਜ ਨੂੰ ਘਾਟਾ, ਤੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਅਚਾਨਕ ਚਲੇ ਜਾਣ ਦਾ ਬੜਾ ਜ਼ਬਰਦਸਤ ਘਾਟਾ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ।